ਜਿਹੜੇ ਸਾਡੇ ਸਵਾਲ ਸੀ, ਲੋਕਾਂ ਦੇ ਸਵਾਲ ਸੀ, ਲੋਕਾਂ ਦੇ ਟੈਕਸ ਦੇ ਪੈਸਿਆਂ ਦੇ ਸਵਾਲ ਸੀ, ਉਹ ਸਵਾਲ ਜਦੋਂ ਪੱਤਰਕਾਰਾਂ ਨੇ ਕੇਜਰੀਵਾਲ ਦੀ ਸਰਕਾਰ ਤੋਂ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਪੁੱਛੇ ਕਿ ਸਾਡੇ ਪੈਸਿਆਂ ਤੇ ਚੱਲਦੇ ਹੈਲੀਕਾਪਟਰ ਇਹ ਕੌਣ ਯੂਜ਼ ਕਰ ਰਿਹਾ?
punjab ਸਰਕਾਰ ਪੰਜਾਬ ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਕਿ ਤੁਸੀਂ
ਕੱਲੇ ਹੈਲੀਕਾਪਟਰ ਨਹੀਂ, ਇਹ ਮੰਤਰੀ ਸੰਤਰੀ ਜਿਹੜੇ ਵੀ ਨੇ, ਜਿੱਥੇ ਵੀ ਪੈਸਾ ਖਾਂਦੇ ਨੇ, ਖਰਚਦੇ ਨੇ, ਇਹਦਾ ਕੱਲੇ ਕੱਲੇ ਪਾਈ ਪਾਈ ਦਾ ਹਿਸਾਬ ਹੋਣਾ ਚਾਹੀਦਾ।
ਬੜੇ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਕਿ 14 ਸਾਲ ਪਾਰਟੀ ਦੀ ਸੇਵਾ ਕਰਨ ਤੋਂ ਬਾਅਦ ਅੱਜ ਮੈਨੂੰ ਇੱਥੇ ਖੜੇ ਹੋ ਕੇ ਬਿਆਨ ਦੇਣਾ ਪੈ ਰਿਹਾ ਹੈ ਕਿ ਜਿਹੜੀਆਂ ਕਦਰਾਂ ਕੀਮਤਾਂ ਦੇ ਨਾਲ ਅਸੀਂ ਅੱਜ ਤੋਂ 14 ਸਾਲ ਪਹਿਲਾਂ ਚੱਲੇ ਸੀਗੇ, ਅੱਜ ਸਾਡੀ ਪਾਰਟੀ ਉਹਨਾਂ ਕਦਰਾਂ ਕੀਮਤਾਂ ਤੋਂ ਵਿਹੂਣੀ ਹੋ ਗਈ ਹੈ।
ਲੋਕਤੰਤਰ ਤੇ ਹਮਲਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲੰਮੇ ਸਮੇਂ ਤੋਂ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਰਪੋਰੇਟ ਘਰਾਣਿਆਂ ਦੇ ਤਹਿਤ ਸਰਕਾਰਾਂ ਵੱਲੋਂ, ਕਿਉਂਕਿ ਕਾਰਪੋਰੇਟ ਦੇ ਹੱਥੀਂ ਵਿਕ ਚੁੱਕੀਆਂ ਨੇ, ਭਾਵੇਂ ਸਟੇਟ ਸਰਕਾਰਾਂ ਨੇ, ਭਾਵੇਂ ਕੇਂਦਰ ਸਰਕਾਰਾਂ ਨੇ।
ਸਾਡੇ ਐਮਐਲਏ, ਮੰਤਰੀ ਤੇ ਹੋਰ ਵੱਡੇ ਜਿਹੜੇ ਲੀਡਰ ਨੇ, ਅੱਤ ਦੇ ਭ੍ਰਸ਼ਟ ਹੋ ਚੁੱਕੇ ਨੇ।
ਤਿੰਨ ਖੇਤੀ ਕਾਨੂੰਨਾਂ ਦੇ ਰਾਹੀਂ ਖੇਤੀ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਯੂਨੀਵਰਸਿਟੀਆਂ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਚੰਡੀਗੜ੍ਹ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਸੀਡ ਐਕਟ ਰਾਹੀਂ ਪੰਜਾਬ ਦੀ ਕਿਸਾਨੀ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਅਡਾਨੀ ਨੂੰ ਪਾਣੀ ਦੇਣ ਦੀ ਵੀ ਤਿਆਰੀ ਹੋ ਰਹੀ ਹੈ। ਸੋ ਇਹ ਸਾਰੇ ਇਸ ਸੰਬੰਧ ਵਿੱਚ ਪ੍ਰੋਟੈਸਟ ਹੈ।
ਖਾਸ ਕਰ ਦਿੱਲੀ ਲੀਡਰਸ਼ਿਪ ਪੰਜਾਬ ਵਿੱਚ ਆ ਕੇ ਪੰਜਾਬ ਨੂੰ ਗੁਲਾਮ ਬਣਾ ਰਹੀ ਹੈ, ਪੰਜਾਬ ਦੇ ਸੰਸਾਧਨਾਂ ਦਾ ਗਲਤ ਇਸਤੇਮਾਲ ਕਰ ਰਹੀ ਹੈ।
ਅੱਜ ਕੀ ਹੋ ਗਿਆ ਕਿ ਜਿਹੜੀਆਂ ਸੀਆਈਡੀ ਫੇਕ ਰਿਪੋਰਟਸ ਨੇ, ਜਿਹੜੇ ਕਿ ਕਿਹਾ ਜਾਂਦਾ ਵੀ ਆਹ ਕੰਮ ਇੰਨੇ ਕਰ ਦਿੱਤੇ ਗਏ, ਬਿਲਕੁਲ ਘਾਣ ਹੈ, ਕਿਤੇ ਵੀ 1 ਰੁਪਈਆ ਖਰਚ ਨਹੀਂ ਕੀਤਾ ਗਿਆ। ਅੱਜ 4,17,000 ਕਰੋੜ ਦਾ ਪੰਜਾਬ ਤੇ ਕਰਜ਼ਾ ਕਰ ਦਿੱਤਾ ਗਿਆ।
ਜਿੱਥੇ ਵੀ ਹੈਲੀਕਾਪਟਰ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਜਾਂਦੇ ਨੇ, ਕੇਜਰੀਵਾਲ ਅੱਗੇ ਹੋ ਕੇ ਤੁਰਦਾ ਔਰ ਭਗਵੰਤ ਮਾਨ ਉਹਦਾ ਪਿੱਠੂ ਬਣ ਕੇ ਉਹਦੇ ਨਾਲ ਤੁਰਿਆ ਹੁੰਦਾ ਹੈ। ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਦੌਰਾ ਹੈ, ਖਾਸ ਖਾਸ ਤੌਰ ਤੇ ਕੇਜਰੀਵਾਲ ਦੇ ਲਈ ਪਲਾਨ ਕੀਤਾ ਗਿਆ ਹੈ।
ਦੇਖੋ, ਪਿਛਲੇ ਦਿਨੀ ਵੈਸੇ ਤਾਂ ਲੰਮੇ ਸਮੇਂ ਤੋਂ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਰਪੋਰੇਟ ਘਰਾਣਿਆਂ ਦੇ ਤਹਿਤ ਸਰਕਾਰਾਂ ਵੱਲੋਂ, ਕਿਉਂਕਿ ਕਾਰਪੋਰੇਟ ਦੇ ਹੱਥੀਂ ਵਿਕ ਚੁੱਕੀਆਂ ਨੇ, ਭਾਵੇਂ ਸਟੇਟ ਸਰਕਾਰਾਂ ਨੇ, ਭਾਵੇਂ ਕੇਂਦਰ ਸਰਕਾਰਾਂ ਨੇ। ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੇ ਰਾਹੀਂ ਖੇਤੀ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਯੂਨੀਵਰਸਿਟੀਆਂ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਚੰਡੀਗੜ੍ਹ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਸੀਡ ਐਕਟ ਰਾਹੀਂ ਪੰਜਾਬ ਦੀ ਕਿਸਾਨੀ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ One Nation One Registration Act ਰਾਹੀਂ ਸਟੇਟ ਦੇ ਜਿਹੜੇ ਰਾਈਟਸ ਨੇ ਸਟੇਟ ਲੈਂਡ ਲਾਅ ਦੇ, ਉਹ ਵੀ ਕੇਂਦਰੀਕਰਨ ਕਰਕੇ ਕੇਂਦਰ ਦੇ ਅਧੀਨ ਕੀਤੀਆਂ ਜਾ ਰਹੀਆਂ ਨੇ ਔਰ ਜਿਹੜੇ ਇਹ ਪ੍ਰਾਈਵੇਟ ਪੰਚਾਇਤੀ ਜ਼ਮੀਨਾਂ ਨੇ, ਇਹ ਪੂਰੀ ਤਰ੍ਹਾਂ ਕਾਰਪੋਰੇਟ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਡਾਨੀ ਨੂੰ ਪਾਣੀ ਦੇਣ ਦੀ ਵੀ ਤਿਆਰੀ ਹੋ ਰਹੀ ਹੈ। ਸੋ ਇਹ ਸਾਰੇ ਸੰਬੰਧ ਵਿੱਚ ਪ੍ਰੋਟੈਸਟ ਹੈ ਔਰ ਖਾਸ ਕਰਕੇ ਜਿਹੜੇ ਪੱਤਰਕਾਰ ਭਾਈਚਾਰੇ ਪਿਛਲੇ ਦਿਨੇ ਪੰਜਾਬ ਦੇ ਵਿੱਚ punjab sarkar ਨੇ ਲੋਕਤੰਤਰ ਦਾ ਘਾਣ ਕਰਦੇ ਹੋਏ, ਸੰਵਿਧਾਨ ਦਾ ਘਾਣ ਕਰਦੇ ਹੋਏ ਜਿਹੜੇ ਪੱਤਰਕਾਰਾਂ ਦੇ ਰਾਈਟਸ ਨੇ ਉਹਨਾਂ ਦੇ ਪਰਚਾ ਦਰਜ ਕੀਤਾ, ਇਹ ਉਹਨਾਂ ਪਰਚੇ ਰੱਦ ਕਰਨ ਲਈ ਅਸੀਂ ਅੱਜ ਆਵਾਜ਼ ਬੁਲੰਦ ਕਰ ਰਹੇ ਹਾਂ ਸ਼ਹਿਰ ਵਾਸੀ।
ਵਕੀਲ ਸਾਹਿਬ, ਚੌਥਾ ਥੰਮ ਕਿਹਾ ਜਾਂਦਾ ਹੈ ਪੱਤਰਕਾਰਤਾ ਨੂੰ, ਮੀਡੀਆ ਨੂੰ। ਜੇ ਉਹਦੀ ਆਵਾਜ਼ ਦੱਬੀ ਜਾਏਗੀ ਤਾਂ ਸਰਕਾਰਾਂ ਤੱਕ ਆਮ ਲੋਕਾਂ ਦੀ ਆਵਾਜ਼ ਕਿਵੇਂ ਪਹੁੰਚੇਗੀ?
ਦੇਖੋ, ਪੱਤਰਕਾਰੀ ਇੱਕ ਸਮਾਜ ਦਾ ਸ਼ੀਸ਼ਾ ਹੈ, ਸਮਾਜ ਦਾ ਚਿਹਰਾ ਹੈ। ਲੋਕਾਂ ਦੇ ਦੁੱਖ ਤੱਕ ਜਿਹੜੀ ਤਕਲੀਫਾਂ ਨੇ ਉਹ ਸਰਕਾਰ ਤੱਕ ਪਹੁੰਚਾਉਂਦੇ ਨੇ ਪੱਤਰਕਾਰ। ਸਰਕਾਰ ਵੱਲੋਂ ਜਿਹੜੇ ਵੀ ਕੀਤੇ ਕੰਮ ਨੇ, ਫਾਈਨੈਂਸ਼ੀਅਲੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਜਿਹੜੇ ਜਿਹੜੇ ਵੀ ਕੰਮ ਪੱਖ ਹੁੰਦਾ ਸਰਕਾਰ ਦਾ, ਉਹ ਪੇਸ਼ ਕਰਦੇ ਨੇ ਔਰ ਲੋਕਾਂ ਤੱਕ, ਸਰਕਾਰ ਤੱਕ ਪਹੁੰਚਾਉਂਦੇ ਨੇ, ਸਰਕਾਰ ਦੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਨੇ। ਅੱਜ ਕੀ ਹੋ ਗਿਆ ਕਿ ਜਿਹੜੀਆਂ ਸੀਆਈਡੀ ਫੇਕ ਰਿਪੋਰਟਸ ਨੇ, ਜਿਹੜੇ ਕਿ ਕਿਹਾ ਜਾਂਦਾ ਵੀ ਆਹ ਕੰਮ ਇੰਨੇ ਕਰ ਦਿੱਤੇ ਗਏ, ਬਿਲਕੁਲ ਘਾਣ ਹੈ, ਕਿਤੇ ਵੀ 1 ਰੁਪਈਆ ਖਰਚ ਨਹੀਂ ਕੀਤਾ ਗਿਆ। ਅੱਜ 4,17,000 ਕਰੋੜ ਦਾ ਪੰਜਾਬ ਤੇ ਕਰਜ਼ਾ ਕਰ ਦਿੱਤਾ ਗਿਆ। ਸੋ ਉਹ ਪੈਸਾ ਲੱਗ ਕਿੱਥੇ ਰਿਹਾ? ਐਡਵਰਟਾਈਜ਼ਮੈਂਟ ਤੇ। ਅੱਜ punjab sarkar ਖਾਸ ਕਰਕੇ ਕਰਜ਼ੇ ਲੈ ਕੇ ਕੇਜਰੀਵਾਲ ਦੀ ਬੀ ਟੀਮ ਬਣ ਕੇ ਸਾਰਾ ਹਿੰਦੁਸਤਾਨ ਦੇ ਵਿੱਚ, ਗੁਜਰਾਤ, ਹਿਮਾਚਲ, ਸਾਰੇ ਕਿਤੇ ਲਾਏ ਜਾ ਰਹੇ ਨੇ। ਔਰ ਅੱਜ ਪੱਤਰਕਾਰੀ ਜਿਹੜੇ ਸਾਡੇ ਸਵਾਲ ਸੀ, ਲੋਕਾਂ ਦੇ ਸਵਾਲ ਸੀ, ਲੋਕਾਂ ਦੇ ਟੈਕਸ ਦੇ ਪੈਸਿਆਂ ਦੇ ਸਵਾਲ ਸੀ, ਉਹ ਸਵਾਲ ਜਦੋਂ ਪੱਤਰਕਾਰਾਂ ਨੇ ਕੇਜਰੀਵਾਲ ਦੀ ਸਰਕਾਰ ਤੋਂ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਪੁੱਛੇ ਕਿ ਸਾਡੇ ਪੈਸਿਆਂ ਤੇ ਚੱਲਦੇ ਹੈਲੀਕਾਪਟਰ ਇਹ ਕੌਣ ਯੂਜ਼ ਕਰ ਰਿਹਾ, ਕਿਉਂਕਿ ਉਸ ਸਮੇਂ ਸਾਡੇ ਮੁੱਖ ਮੰਤਰੀ ਜਿਹੜੇ ਸੀ ਉਹ ਵਿਦੇਸ਼ੀ ਦੌਰੇ ਤੇ ਸੀ। ਵਿਦੇਸ਼ੀ ਦੌਰੇ ਤੇ ਹੋਣ ਦੇ ਬਾਵਜੂਦ ਜਿਹੜੇ ਹੈਲੀਕਾਪਟਰ ਚੱਲ ਰਿਹਾ ਸੀ ਉਹਦੀ ਜਾਂਚ ਦਾ ਵਿਸ਼ਾ ਸੀ। ਅਸੀਂ ਤਾਂ ਕਹਿੰਦੇ ਆ ਕਿ ਇਕੱਲੇ ਹੈਲੀਕਾਪਟਰ ਨਹੀਂ, ਇਹ ਮੰਤਰੀ ਸੰਤਰੀ ਜਿਹੜੇ ਵੀ ਨੇ, ਜਿੱਥੇ ਵੀ ਪੈਸਾ ਖਾਂਦੇ ਨੇ, ਖਰਚਦੇ ਨੇ, ਇਹਦਾ ਕੱਲੇ ਕੱਲੇ ਪਾਈ ਪਾਈ ਦਾ ਹਿਸਾਬ ਹੋਣਾ ਚਾਹੀਦਾ। ਔਰ ਜਿਹੜਾ ਇਹ ਦੇਸ਼ ਵਿਰੋਧੀ ਕੰਮ ਕਰ ਰਹੇ ਨੇ, ਇਹ ਸਾਰੇ ਐਮਐਲਏ ਮੰਤਰੀ ਕਰ ਰਹੇ ਨੇ, ਪੱਤਰਕਾਰਾਂ ਦੇ ਪਰਚੇ ਨਹੀਂ ਹੋਣੇ ਚਾਹੀਦੇ। ਉਲਟਾ ਇਹਨਾਂ ਸਰਕਾਰਾਂ ਤੇ, ਐਮਐਲਏ ਐਮਪੀਆਂ ਤੇ ਦੇਸ਼ ਵਿਰੋਧੀ, ਦੇਸ਼ ਧਰੋਹੀ ਪਰਚੇ ਦਰਜ ਕਰਕੇ ਅੰਦਰ ਹੋਣਾ ਚਾਹੀਦਾ। ਜੇ ਤਾਂ ਈਡੀ ਜਾਂ ਸੀਬੀਆਈ ਆਜ਼ਾਦ ਹੋਣ ਤਾਂ ਇਹਨਾਂ ਤੇ ਕਾਰਵਾਈ ਕਰਨ, ਕਿਉਂਕਿ ਉਹ ਵੀ ਅਧੀਨ ਕੀਤੀਆਂ ਹੋਈਆਂ ਨੇ। ਅੱਜ ਜਦੋਂ ਪਹਾੜਾਂ ਦੇ ਅਰਾਵਲੀ ਪਰਬਤਾਂ ਦੇ ਉੱਤੇ ਰਾਜਸਥਾਨ ਫੈਸਲਾ ਕੀਤਾ ਗਿਆ ਤਾਂ ਰਾਜਸਥਾਨ ਦੇ ਜੱਜ ਦੀ ਵੀ ਬਦਲੀ 200 ਕਿਲੋਮੀਟਰ ਦੂਰ ਕਰ ਦਿੱਤੀ ਗਈ। ਔਰ ਅੱਜ ਸੀਬੀਆਈ ਰਾਹੀਂ, ਈਡੀ ਰਾਹੀਂ ਲੋਕਾਂ ਦੇ ਉੱਤੇ ਦਬਾਅ ਪਾਉਣ ਦਾ, ਪ੍ਰੈਸ਼ਰ ਪਾਉਣ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ, punjab sarkar ਵੱਲੋਂ। ਔਰ ਪੱਤਰਕਾਰੀ ਖਾਸ ਕਰਕੇ ਅਸੀਂ ਜਿਹੜਾ ਅੱਜ ਖਾਸ ਤੌਰ ਤੇ ਪ੍ਰੋਟੈਸਟ ਕਰ ਰਹੇ ਹਾਂ ਪਰਚੇ ਕੈਂਸਲ ਕਰਾਉਣ ਦਾ, ਜਿਹੜੇ 10 ਪੱਤਰਕਾਰਾਂ ਤੇ, ਐਕਟੀਵਿਸਟ ਤੇ ਪਰਚੇ ਦਰਜ ਕੀਤੇ ਗਏ ਨੇ, ਤੁਹਾਡੀ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕੀਤਾ ਗਿਆ, ਤੁਹਾਡੀ ਨਹੀਂ ਹੈ, ਸਾਡੀ ਆਵਾਜ਼ ਕੁਚਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਪੱਤਰਕਾਰ ਸਮਾਜ ਦਾ ਸ਼ੀਸ਼ਾ ਨੇ। ਇਹ ਸਾਡੇ ਸਵਾਲ ਨੇ, ਇਹ ਸਾਡੇ ਪੈਸੇ ਦੇ ਸਵਾਲ ਨੇ, ਸਾਡੀ ਜ਼ਿੰਦਗੀ ਦੇ ਸਵਾਲ ਨੇ, ਸਾਡੇ ਭਵਿੱਖ ਦੇ ਸਵਾਲ ਨੇ। ਇਹ ਸਾਡੇ ਕੀਤੇ ਗਏ ਸਵਾਲ ਤੁਸੀਂ ਜਦੋਂ ਸਰਕਾਰਾਂ ਨੂੰ ਕਰਦੇ ਹੋ ਤੇ ਸਰਕਾਰਾਂ ਕੋਲ ਜਵਾਬ ਹੋਣੇ ਚਾਹੀਦੇ ਨੇ। ਅਗਰ ਸਰਕਾਰ ਪੱਤਰਕਾਰਾਂ ਦਾ ਜਵਾਬ ਨਹੀਂ ਦਿੰਦੀ, ਇਹਦਾ ਮਤਲਬ ਅਸੀਂ ਨਲਾਇਕ ਸਰਕਾਰਾਂ ਚੁਣ ਲਈਆਂ, ਨਲਾਇਕ ਬੰਦੇ ਚੁਣ ਲਏ, ਅਨਪੜ੍ਹ ਲੋਕ ਚੁਣ ਲਏ, ਜਿਨ੍ਹਾਂ ਨੇ ਦੇਸ਼ ਦਾ ਘਾਣ ਕਰਤਾ, ਸਮਾਜ ਦਾ ਘਾਣ ਕਰਤਾ।
ਮੈਂ ਮੇਜਰ ਆਰਪੀਐਸ ਮਲਹੋਤਰਾ ਹੈਗਾ ਜੀ ਔਰ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਹਾਂ।
ਬੜੇ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਕਿ 14 ਸਾਲ ਪਾਰਟੀ ਦੀ ਸੇਵਾ ਕਰਨ ਤੋਂ ਬਾਅਦ ਅੱਜ ਮੈਨੂੰ ਇੱਥੇ ਖੜੇ ਹੋ ਕੇ ਬਿਆਨ ਦੇਣਾ ਪੈ ਰਿਹਾ ਹੈ ਕਿ ਜਿਹੜੀਆਂ ਕਦਰਾਂ ਕੀਮਤਾਂ ਦੇ ਨਾਲ ਅਸੀਂ ਅੱਜ ਤੋਂ 14 ਸਾਲ ਪਹਿਲਾਂ ਚੱਲੇ ਸੀਗੇ, ਅੱਜ ਸਾਡੀ ਪਾਰਟੀ ਉਹਨਾਂ ਕਦਰਾਂ ਕੀਮਤਾਂ ਤੋਂ ਵਿਹੂਣੀ ਹੋ ਗਈ ਹੈ। ਇਮਾਨਦਾਰੀ ਦਾ ਨਾਰਾ ਲੈ ਕੇ ਅਸੀਂ ਚੱਲੇ ਸੀਗੇ, ਪਰ ਅੱਜ ਸਾਡੇ ਐਮਐਲਏ, ਮੰਤਰੀ ਤੇ ਹੋਰ ਵੱਡੇ ਜਿਹੜੇ ਲੀਡਰ ਨੇ, ਅੱਤ ਦੇ ਭ੍ਰਸ਼ਟ ਹੋ ਚੁੱਕੇ ਨੇ ਔਰ ਸਰਕਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਭ੍ਰਸ਼ਟਾਚਾਰ ਹੈ ਔਰ ਖਾਸ ਕਰ ਦਿੱਲੀ ਲੀਡਰਸ਼ਿਪ ਪੰਜਾਬ ਵਿੱਚ ਆ ਕੇ ਪੰਜਾਬ ਨੂੰ ਗੁਲਾਮ ਬਣਾ ਰਹੀ ਹੈ, ਪੰਜਾਬ ਦੇ ਸੰਸਾਧਨਾਂ ਦਾ ਗਲਤ ਇਸਤੇਮਾਲ ਕਰ ਰਹੀ ਹੈ ਔਰ ਬੜਾ ਸਪਸ਼ਟ ਨਜ਼ਰ ਆਉਂਦਾ ਹੈ, ਜਿੱਥੇ ਵੀ ਹੈਲੀਕਾਪਟਰ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਜਾਂਦੇ ਨੇ, ਕੇਜਰੀਵਾਲ ਅੱਗੇ ਹੋ ਕੇ ਤੁਰਦਾ ਔਰ ਭਗਵੰਤ ਮਾਨ ਉਹਦਾ ਪਿੱਠੂ ਬਣ ਕੇ ਉਹਦੇ ਨਾਲ ਤੁਰਿਆ ਹੁੰਦਾ ਹੈ। ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਦੌਰਾ ਹੈ, ਖਾਸ ਖਾਸ ਤੌਰ ਤੇ ਕੇਜਰੀਵਾਲ ਦੇ ਲਈ ਪਲਾਨ ਕੀਤਾ ਗਿਆ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਉਹਦਾ ਪਿੱਠੂ ਬਣ ਕੇ ਉਹਦੇ ਨਾਲ ਚੱਲ ਰਿਹਾ। ਉਸ ਵਿਚਾਰੇ ਕੋਲ ਤਾਂ ਪਹਿਲਾਂ ਹੀ ਅੱਧਾ ਦਿਨ ਹੈ, 4 ਵਜੇ ਤੋਂ ਬਾਅਦ ਤਾਂ ਉਂਝ ਉਹ ਬਿਜ਼ੀ ਹੋ ਜਾਂਦਾ ਆਪਣੇ ਸ਼ੁਗਲ ਦੇ ਵਿੱਚ, ਜਿਹੜਾ ਅੱਧਾ ਦਿਨ ਬਚਦਾ ਉਹਨੂੰ ਉਸ ਵਿੱਚ ਵੀ ਕੰਮ ਨਹੀਂ ਕਰਨ ਦਿੰਦੇ। ਔਰ ਮੈਂ ਸਮਝਦਾ ਕਿ ਇਹ ਜਿਹੜਾ ਸਵਾਲ ਕਰਨ ਤੇ ਪਰਚਾ ਸਾਡੇ ਪੱਤਰਕਾਰ ਵੀਰਾਂ ਦੇ ਉੱਤੇ ਕੀਤਾ ਗਿਆ ਹੈ, ਇਹ ਸਾਡੇ ਲੋਕਤੰਤਰ ਦੇ ਚੌਥੇ ਥੰਬ ਤੇ ਬਹੁਤ ਵੱਡੀ ਚੋਟ ਹੈ, ਬਹੁਤ ਹੀ ਘਿਨੌਣੀ ਹਰਕਤ ਹੈ ਔਰ ਇਸ ਦੀ ਨਾ ਕੇਵਲ ਸਾਰੇ ਪੰਜਾਬੀਆਂ ਨੂੰ, ਹਰੇਕ ਸਹੀ ਸੋਚ ਵਾਲੇ ਇਨਸਾਨ ਨੂੰ ਪੁਰਜ਼ੋਰ ਨਿੰਦਾ ਕਰਨੀ ਚਾਹੀਦੀ ਹੈ। ਔਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਸ ਦੀ ਇਹ ਪਰਚਾ ਜਿਹੜਾ ਛੇਤੀ ਤੋਂ ਛੇਤੀ ਰੱਦ ਹੋਵੇ। ਨਾਲ ਮੈਂ ਮੰਗ ਕਰਦਾ ਕਿ ਜੇ ਜੁਡੀਸ਼ਰੀ ਤੱਕ ਕਿਧਰੇ ਇਹ ਆਵਾਜ਼ ਪਹੁੰਚਦੀ ਹੈ ਜਾਂ ਸੀਬੀਆਈ ਤੱਕ ਇਹ ਆਵਾਜ਼ ਪਹੁੰਚਦੀ ਹੈ, ਤਾਂ ਪੰਜਾਬ ਦੇ ਜਿਹੜੇ ਸੰਸਾਧਨ ਨੇ, ਉਸ ਦਾ ਦਿੱਲੀ ਲੀਡਰਸ਼ਿਪ ਵੱਲੋਂ ਜਿਹੜਾ ਅਨਆਥੋਰਾਈਜ਼ਡ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ, ਉਹਨਾਂ ਦੇ ਖਾਣੇ ਤੇ, ਰਹਿਣ ਤੇ, ਉਹਨਾਂ ਦੇ ਟਰੈਵਲ ਤੇ ਜਿਹੜਾ ਅਨਅਧਿਕਾਰਤ ਇਸਤੇਮਾਲ ਕੀਤਾ ਜਾ ਰਿਹਾ ਹੈਗਾ, ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।